ਸੀਰਾ ਸਰਪੰਚ ਮੁਰਦਾਬਾਦ! ਸੀਰਾ ਸਰਪੰਚ ਮੁਰਦਾਬਾਦ! ਸੀਰਾ ਸਰਪੰਚ ਮੁਰਦਾਬਾਦ! ਸੀਰਾ ਸਰਪੰਚ ਮੁਰਦਾਬਾਦ! ਪੰਜਾਬ ਪੁਲਿਸ ਮੁਰਦਾਬਾਦ! ਪੰਜਾਬ ਪੁਲਿਸ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਬਾਈ ਯਾਰ, ਮੁਰਦਾਬਾਦ! ਬਾਈ ਯਾਰ, ਸਾਡੇ ਨਾਲ ਬਹੁਤ ਜ਼ਿਆਦਾ ਧੱਕਾ ਹੋ ਰਿਹਾਗਾ।
ਬਾਈ ਥੱਲੇ ਬੈਠੋ ਸਾਰੇ।
ਸਾਡਾ ਸਾ- ਜਾ ਕੇ ਇਸ ਟਾਈਮ ਕੋਈ ਮਰਜ਼ੀ ਬੰਦਾ ਆ ਕੇ ਦੇਖ ਸਕਦਾਗਾ, ਸਾਡਾ ਸਾਰਾ ਛੱਪੜ ਭਰਿਆ ਪਿਆਗਾ। ਉੱਤੋਂ ਪਾਣੀ ਹੋਰ ਉਹ ਛੱਡ ਰਹੀ ਹੈ ਪੰਚਾਇਤ। ਅਸੀਂ ਤਾਂ ਡੁੱਬੇ ਪਏ ਆ ਪਹਿਲਾਂ ਹੀ ਸਰ, ਸਾਨੂੰ ਹੋਰ ਡੁਬੋਣ ਦੀ ਕੋਸ਼ਿਸ਼ ਕਰ ਰਹੇ ਹੈਗੇ। ਬਾਕੀ ਮੇਰੇ ਭਰਾ ਨੂੰ ਅੰਦਰ ਤਾਰਤਾ ਇਹਨਾਂ ਨੇ। ਜੇ ਅਸੀਂ ਆਪਦੇ ਅਹ, ਹੱਕ ਵਾਸਤੇ ਆਪਦੀ ਆਵਾਜ਼ ਉਠਾਈ ਤਾਂ ਸਾਨੂੰ ਅੰਦਰ ਚੱਕ ਕੇ ਕਰਤਾ। ਹੁਣ ਸਾਡੇ ਤੇ ਪਰਚਾ ਕੱਟ ਰਹੇ ਆ। ਜੇ ਸਾਡੇ ਨਾਲ ਧੱਕਾ ਹੋ ਗਿਆ, ਸਾਡੇ ਤੇ ਪਰਚਾ ਕੱਟਿਆ ਗਿਆ, ਅਸੀਂ ਆਪਦਾ ਮਰਨ ਕਰਾਂਗੇ ਇੱਥੇ।
ਕਰਾਂਗੇ ਇੱਥੇ।
ਠੀਕ ਆ, ਸਾਰੇ ਜਿੰਨੇ ਬੰਦੇ ਬੈਠੇ ਸਭ ਅਸੀਂ ਇੱਥੇ ਬੈਠੇ ਆਂਗੇ, ਆਪਦਾ ਮਰਨ ਕਰਾਂਗੇ। ਅਸੀਂ ਅੱਜ ਆਪਦਾ ਬੰਦਾ ਲੈ ਕੇ ਜਾਣਾਗਾ। ਸਾਡੇ ਨਾਲ ਧੱਕਾ ਹੋ ਰਿਹਾਗਾ ਬਹੁਤ ਜ਼ਿਆਦਾ ਨਜਾਇਜ਼। ਕੋਈ ਬੰਦਾ ਮਰਜ਼ੀ ਆ ਕੇ ਇੱਥੇ ਦੇਖ ਸਕਦਾ। ਪਿੰਡ ਕੋਟ ਭਾਈ ਥਾਣੇ ਦੇ ਬਾਹਰ ਦੇ ਅੱਗੇ ਬੈਠੇ ਆ ਅਸੀਂ।
ਕੌਣ ਕਰਾ ਰਿਹਾ ਬਈ ਇਹ ਪਰਚਾ?
ਇਹ ਬੀਡੀਪੀਓ ਵੱਲੋਂ ਆਇਆਗਾ, ਪਿੰਡ ਦੀ ਪੰਚਾਇਤ ਨੇ ਕਰਵਾਇਆ ਸਾਡੇ ਤੇ ਪਰਚਾ ਵੀ ਪਾਣੀ ਤੁਸੀਂ ਛੱਡੋ। ਤਾਂ ਅਸੀਂ ਗਰੀਬ ਬੰਦੇ ਆਂਗੇ, ਸਾਡੇ ਵਿਹੜੇ 'ਚ ਜਾ ਕੇ ਦੇਖੋ, ਸਾਰਾ ਪਾਣੀ ਤਾਂ ਆਇਆ ਪਿਆ ਛੱਪੜ ਦੇ ਵਿੱਚੋਂ, ਹੋਰ ਪਾਣੀ ਛੱਡੀ ਜਾਂਦੇ ਉਹਦੇ ਵਿੱਚ। ਜੇ ਅਸੀਂ ਆਪਦੀ ਆਵਾਜ਼ ਚੱਕੀ ਵੀ ਸਾਡਾ ਘਰ ਡੁੱਬੀ ਜਾਂਦੇ ਘਰ ਸਾਰੇ, ਸਾਰੇ ਆ ਘਰਾਂ ਵਾਲੇ ਬੰਦੇ ਆਏ ਹੈਗੇ, ਸਾਡੇ ਸਾਰਿਆਂ ਦੇ ਘਰ ਡੁੱਬਦੇ ਉਸ ਨਾਲ, ਤੇ ਉਹ ਹੋਰ ਪਾਣੀ ਛੱਡ ਰਹੇ ਉਹਦੇ ਵਿੱਚ ਧੱਕੇ ਨਾਲ। ਜੇ ਅਸੀਂ ਆਪਦੀ ਮੰਨ ਕੇ ਚੱਲੋ ਉਹਨਾਂ ਦਾ ਰੋਕਿਆ ਸੀ ਵੀ ਇਹਦੇ 'ਚ ਪਾਣੀ ਨਾ ਛੱਡੋ, ਤਾਂ ਉਹਨਾਂ ਨੇ ਸਾਡੇ ਬੰਦੇ ਤੇ ਪਰਚਾ ਕਟਾਤਾ। ਹੁਣ ਜੇ ਸਾਡੇ ਬੰਦੇ ਤੇ ਪਰਚਾ ਕੱਟਿਆ ਗਿਆ ਤੇ ਅਸੀਂ ਉਹਦਾ ਮਰਨ ਕਰਾਂਗੇ ਇੱਥੇ, ਅਸੀਂ ਜਾਂਦੇ ਨਹੀਂ ਆਪਦੇ ਬੰਦੇ ਨੂੰ ਲਿਜਾਏ ਬਿਨਾਂ।
ਠੀਕ ਹੈ ਜੀ।
ਸੀਰਾ ਸਿੰਘ ਸਰਪੰਚ ਆ ਪਿੰਡ ਕੋਟ ਭਾਈ ਦਾ।
ਕਰਦਾ ਜ਼ਿੰਮੇਵਾਰ ਅਧਿਕਾਰੀਆਂ ਨੂੰ, ਤਾਂ ਸਾਡੇ ਹਲਕੇ ਦੇ ਐਮਐਲਏ ਸਾਹਿਬ ਨੂੰ ਵੀ ਇਹੀ ਬੇਨਤੀ ਹੈ ਕਿ ਗਰਾਊਂਡ ਲੈਵਲ ਤੋਂ ਤੁਸੀਂ ਆ ਕੇ ਸਾਰਾ ਕੁਝ ਵੇਖੋ। ਗਰੀਬ ਬੰਦਿਆਂ ਦੇ ਘਰ ਡਿੱਗਦੇ ਆ, ਤੁਹਾਨੂੰ ਇਹ ਪਾਈਪ ਆ ਜਿਹੜੀ ਇਹ ਨਹੀਂ ਪਾਉਣੀ ਚਾਹੀਦੀਗੀ। ਕੱਲ ਨੂੰ ਉਹਨਾਂ ਦੇ ਘਰ ਹੀ ਡਿੱਗ ਪਏ, ਜੇ ਉਹਨਾਂ ਦੇ ਘਰ ਵੀ ਡਿੱਗ ਪਏ ਕੱਲ ਨੂੰ, ਤਾਂ ਫਿਰ ਉਹ ਆਪਾਂ ਕਿੰਨਾ ਕੁ ਆਪਾਂ ਦਾ ਪੁੰਨ ਦੀ ਥਾਂ ਤੇ ਪਾਪ ਲਵਾਂਗੇ। ਐਸਾ ਨਾ ਕੀਤਾ ਜਾਵੇ। ਖੋਸਾ ਜਥੇਬੰਦੀ ਉਹਨਾਂ ਦੇ ਨਾਲ ਖੜੀ ਆ, ਕਿਸੇ ਗੱਲ ਤੋਂ ਪਿੱਛੇ ਨਹੀਂ ਹਟਦੇ, ਭਲਾ ਸਾਨੂੰ ਕਿੰਨਾ ਚਿਰ ਮਰਜ਼ੀ ਲੜਾਈ ਲੜਨੀ ਪਵੇ। ਇਹ ਗਰੀਬ ਪਰਿਵਾਰ ਨੂੰ ਅਸੀਂ ਇਨਸਾਫ ਦਵਾ ਕੇ ਛੱਡਾਂਗੇ। ਤਾਂ ਇਹ ਲਾਈਵ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਇਹ ਗਰੀਬ ਮਜ਼ਦੂਰ ਬੰਦਿਆਂ ਦੇ ਨਾਲ ਜਿੱਥੋਂ ਤੱਕ ਸਾਡੀ ਆਵਾਜ਼ ਜਾਂਦੀ, ਵੱਧ ਤੋਂ ਵੱਧ ਕੋਟਭਾਈ ਥਾਣੇ ਦੇ ਵਿੱਚ ਪਹੁੰਚੋ ਤੇ ਆਪਾਂ ਇਹਨਾਂ ਨੂੰ ਇਨਸਾਫ ਦਵਾਈਏ। ਤਾਂ ਦੁਬਾਰਾ ਫੇਰ ਤੁਹਾਨੂੰ ਅਗਲੀ ਜਿਹੜੀ ਅਪਡੇਟ ਦੇਵਾਂਗੇ।